Everyone, welcome back to your channel Punjabi classes. ਅੱਜ ਦਾ ਸਾਡਾ ਟੌਪਿਕ ਹੈ ਭਾਸ਼ਾ। ਭਾਸ਼ਾ ਕਿਹਨੂੰ ਕਹਿੰਦੇ ਨੇ? ਭਾਸ਼ਾ ਕਿਹਨੂੰ ਕਹਿੰਦੇ ਨੇ? ਭਾਸ਼ਾ ਜਿੱਦਾਂ ਅਸੀਂ ਆਪਣੀ ਕੋਈ ਵੀ ਬਾ ਗੱਲ ਅਸੀਂ ਕਿਸੇ ਨੂੰ ਦੱਸਣੀ ਹੈ ਜਾਂ ਕਹਿਣੀ ਹੈ, ਤਾਂ ਉਸਨੂੰ ਕਹਿਣ ਲਈ ਭਾਸ਼ਾ ਦਾ ਯੂਜ਼ ਕੀਤਾ ਜਾਂਦਾ ਹੈ, ਤਾਂ ਉਸਨੂੰ ਅਸੀਂ ਭਾਸ਼ਾ ਕਹਿੰਦੇ ਹਾਂ। ਹੁਣ ਅਸੀਂ ਜਿੱਦਾਂ ਲਿਖਿਆ ਹੋਇਆ ਮੈਂ, ਜਿਸ ਸਾਧਨ ਦੁਆਰਾ ਅਸੀਂ ਆਪਣੇ ਮਨ ਦੇ ਵਿਚਾਰ ਬੋਲ ਕੇ ਜਾਂ ਲਿਖ ਕੇ ਦੂਜਿਆਂ ਨਾਲ ਸਾਂਝੇ ਕਰਦੇ ਹਾਂ, ਉਸਨੂੰ ਭਾਸ਼ਾ ਜਾਂ ਬੋਲੀ ਆਖਦੇ ਹਨ। ਕਲੀਅਰ? ਅਸੀਂ ਜਾਂ ਜਿੱਦਾਂ ਅਸੀਂ ਕੁਛ ਕਹਿਣਾ ਹੁੰਦਾ ਕਿਸੇ ਨੂੰ, ਆਪਣੇ ਆਪਣੇ ਵਰਡਸ ਅਸੀਂ ਕਿਸੇ ਨੂੰ ਕਹਿਣੇ ਹੈ, ਦੱਸਣੇ ਹੈ, ਤਾਂ ਉਹਨੂੰ ਅਸੀਂ ਭਾਸ਼ਾ ਦੇ ਨਾਲ ਹੀ ਆਪਣਾ ਔਰ ਬੋਲੀ ਦੇ ਨਾਲ ਹੀ ਵਿਅਕਤ ਕਰਦੇ ਹਾਂ, ਤਾਂ ਉਹਨੂੰ ਅਸੀਂ ਕੀ ਕਹਿੰਦੇ ਨੇ? ਭਾਸ਼ਾ। ਨੈਕਸਟ is ਭਾਸ਼ਾ ਦੀਆਂ ਕਿਸਮਾਂ, ਮਤਲਬ ਟਾਈਪਸ ਆਫ ਭਾਸ਼ਾ। ਭਾਸ਼ਾ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਨੰਬਰ ਵਨ, ਬੋਲਚਾਲ ਦੀ ਬੋਲੀ ਜਾਂ ਮੌਖਿਕ ਭਾਸ਼ਾ। ਅਗਰ ਅਸੀਂ ਬੋਲਚਾਲ ਦੀ ਬੋਲੀ ਨੂੰ ਥੋੜ੍ਹਾ ਸਾ ਐਕਸਪਲੇਨ ਕਰੀਏ ਤਾਂ ਜਿੱਦਾਂ ਅਸੀਂ ਕਹਿੰਦੇ ਹਾਂ ਕਿ ਬੋਲਚਾਲ ਦੀ ਬੋਲੀ ਮਤਲਬ ਅਸੀਂ ਆਪਣੇ ਬੋ ਵਰਡਸ ਕੋ ਬੋਲ ਕੇ, ਮਤਲਬ ਬੋਲਣ ਨਾਲ ਔਰਲੀ ਅਸੀਂ ਕਿਸੇ ਨੂੰ ਕਹਿਣਾ, ਉਹਨੂੰ ਅਸੀਂ ਬੋਲਦੇ ਹਾਂ ਬੋਲਚਾਲ ਦੀ ਬੋਲੀ ਜਾਂ ਮੌਖਿਕ ਭਾਸ਼ਾ। ਹੁਣ ਅਸੀਂ ਇਹਨੂੰ ਐਕਸਪਲੇਨ ਕਰ ਲੈਂਦੇ ਹਾਂ, ਬੋਲਚਾਲ ਦੀ ਬੋਲੀ ਜਾਂ ਮੌਖਿਕ ਭਾਸ਼ਾ। ਜਦੋਂ ਅਸੀਂ ਆਪਣੇ ਮਨ ਦੇ ਭਾਵਾਂ ਨੂੰ ਬੋਲ ਕੇ ਦੂਜਿਆਂ ਨਾਲ ਸਾਂਝਾ ਕਰਦੇ ਹਾਂ ਸਾਂਝਾ ਕਰਦੇ ਹਾਂ ਅਤੇ ਦੂਜੇ ਉਸਨੂੰ ਸੁਣ ਕੇ ਸਮਝਦੇ ਹਨ, ਤਾਂ ਉਸ ਨੂੰ ਮੌਖਿਕ ਭਾਸ਼ਾ ਕਿਹਾ ਜਾਂਦਾ ਹੈ। ਕਲੀਅਰ? ਵੀ ਅਸੀਂ ਆਪਣੇ ਜਿੱਦਾਂ ਕੋਈ ਵੀ ਆਪਣੇ ਵਰਡਸ ਹੈ, ਕੋਈ ਵੀ ਵਿਚਾਰ ਹੈ, ਅਸੀਂ ਦੂਸਰਿਆਂ ਨੂੰ ਕਹਿਣੇ ਆ ਔਰਲੀ, ਮੂੰਹ 'ਚ ਬੋਲ ਕੇ ਕਹਿਣੇ। ਜਿੱਦਾਂ ਅਸੀਂ ਕੋਈ ਗੱਲਬਾਤ ਕਰਦੇ ਹਾਂ, ਜਿੱਦਾਂ ਮੈਂ ਐਗਜ਼ਾਮਪਲ ਲੈ ਲੈਂਦੀ ਹਾਂ ਇੱਕ, ਮੰਮੀ ਤੁਸੀਂ ਕਿੱਦਾਂ ਹੋ? ਬੇਟਾ ਮੈਂ ਠੀਕ ਹਾਂ। ਤੁਸੀਂ ਕੀ ਕਰਦੇ ਹੋ? ਲਾਈਕ ਇਸ ਤਰ੍ਹਾਂ ਨਾਲ ਅਸੀਂ ਆਪਣੇ ਵਿਚਾਰ, ਆਪਣੇ ਕੁਛ ਵੀ ਵਰਡਸ ਹੈ, ਉਹਨੂੰ ਅਸੀਂ ਬੋਲ ਕੇ ਕਹਿਣੇ, ਉਹਨੂੰ ਅਸੀਂ ਕਹਿੰਦੇ ਹਾਂ ਬੋਲਚਾਲ ਦੀ ਭਾਸ਼ਾ ਜਾਂ ਮੌਖਿਕ ਭਾਸ਼ਾ। Clear? Next is second point ਹੈ ਸਾਡਾ ਲਿਖਤੀ ਬੋਲੀ ਜਾਂ ਸਾਹਿਤਕ ਭਾਸ਼ਾ। ਲਿਖਤੀ ਬੋਲੀ ਮਤਲਬ ਕੀ ਹੁੰਦਾ? ਰਿਟਨ, ਜਿਹਨੂੰ ਅਸੀਂ ਲਿਖ ਕੇ ਕਹਿੰਦੇ ਹਾਂ, ਉਹਨੂੰ ਅਸੀਂ ਬੋਲਦੇ ਹਾਂ ਲਿਖਤੀ ਬੋਲੀ। ਸਮਝ ਆ ਗਿਆ ਤੁਹਾਨੂੰ? ਜਦੋਂ ਅਸੀਂ ਆਪਣੇ ਮਨ ਦੇ ਭਾਵਾਂ ਨੂੰ ਲਿਖ ਕੇ ਦੂਜਿਆਂ ਨਾਲ ਸਾਂਝਾ ਕਰਦੇ ਹਾਂ ਅਤੇ ਦੂਜੇ ਉਸਨੂੰ ਪੜ੍ਹ ਕੇ ਸਮਝਦੇ ਹਨ, ਤਾਂ ਉਸਨੂੰ ਲਿਖਤੀ ਭਾਸ਼ਾ ਕਿਹਾ ਜਾਂਦਾ ਹੈ। ਸਮਝ ਆ ਗਿਆ ਤੁਹਾਨੂੰ? ਜਦੋਂ ਅਸੀਂ ਆਪਣੇ ਮਨ ਦੇ ਭਾਵਾਂ ਨੂੰ, ਮਤਲਬ ਜੋ ਸਾਡੇ ਮਨ 'ਚ ਹੈਗੇ ਆਪਣੇ ਵਰਡਸ ਹੈ, ਉਹਨੂੰ ਅਸੀਂ ਲਿਖ ਕੇ ਲਿਖ ਕੇ ਬਾਈ ਰਿਟਨ ਦੂਜਿਆਂ ਨਾਲ ਸਾਂਝਾ ਕਰਨਾ ਹੈ। ਜਿੱਦਾਂ ਅਸੀਂ ਮੰਨ ਲਓ ਐਗਜ਼ਾਮਪਲ ਲੈ ਲੈਂਦੇ ਹਾਂ, ਟੀਚਰ ਹੈ, ਸਟੂਡੈਂਟ ਨੇ ਇੱਕ ਪੇਪਰ ਹੁੰਦਾ ਪੇਪਰ ਹੁੰਦਾ ਹੈ ਨਾ, ਐਗਜ਼ਾਮ ਹੁੰਦਾ, ਤਾਂ ਪੇਪਰ 'ਚ ਅਸੀਂ ਲਿਖ ਕੇ ਹੀ ਆਪਣੇ ਜੋ ਵੀ ਸਾਡੇ ਵਿਚਾਰ ਹੈ ਉਸ ਕੁਸ਼ਚਨ ਨੂੰ ਲੈ ਕੇ, ਜੋ ਵੀ ਅਸੀਂ ਲਿਖਣਾ ਚਾਹੁੰਦੇ ਹਾਂ, ਉਹਨੂੰ ਅਸੀਂ ਲਿਖ ਕੇ ਹੀ ਟੀਚਰ ਨੂੰ ਦਿਖਾਉਂਦੇ ਹਾਂ, ਲਿਖ ਕੇ ਹੀ ਦਿਖਾਉਂਦੇ ਹਾਂ, ਤਾਂ ਉਹਨੂੰ ਅਸੀਂ ਕੀ ਬੋਲ ਦਿੰਦੇ ਹਾਂ? ਲਿਖਤੀ ਬੋਲੀ। ਕਲੀਅਰ?
ਅਸੀਂ ਗੱਲ ਕਰਾਂਗੇ ਭਾਰਤ ਵਿੱਚ ਬੋਲੀਆਂ ਬੋਲੀਆਂ ਜਾਂਦੀਆਂ ਭਾਸ਼ਾਵਾਂ, ਮਤਲਬ ਇੰਡੀਆ ਵਿੱਚ ਕਿੰਨੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ। ਲੈਂਗੁਏਜ, ਭਾਸ਼ਾ ਮਤਲਬ ਲੈਂਗੁਏਜ, ਕਿੰਨੀ ਲੈਂਗੁਏਜ ਬੋਲੀ ਜਾਂਦੀ ਹੈ। ਭਾਰਤੀ ਸੰਵਿਧਾਨ ਵਿੱਚ ਬਾਈ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ, ਮਤਲਬ ਟਵੰਟੀ ਟੂ ਲੈਂਗੁਏਜ ਕੋ ਮਤਲਬ ਗੌਰਮੈਂਟ ਨੇ ਮਾਨਤਾ ਦੀ ਹੋਈ ਹੈ। ਜਿਵੇਂ ਜੈਸੇ ਕਿ ਪੰਜਾਬੀ, ਹਿੰਦੀ, ਉਰਦੂ, ਗੁਜਰਾਤੀ, ਸੰਸਕ੍ਰਿਤ, ਨੇਪਾਲੀ, ਕਸ਼ਮੀਰੀ, ਮਨੀਪੁਰੀ, ਅਸਾਮੀ, ਬੰਗਾਲੀ, ਉੜੀਆ, ਕੰਨੜ, ਤੇਲਗੂ, ਤਮਿਲ, ਮਲਿਆਲਮ, ਕੋਂਕਣੀ, ਡੋਗਰੀ, ਮਰਾਠੀ, ਸਿੰਧੀ, ਮੈਥਲੀ, ਬੋਡੋ, ਸੰਥਾਲੀ ਆਦਿ। ਕਲੀਅਰ? इंडिया में ट्वेंटी टू लैंग्वेज को मान्यता दी गई है गवर्नमेंट की तरफ से, जो हमारे देश में बोली जाती है। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਮੇਰੀ ਵੀਡੀਓਜ਼ ਨੂੰ ਲਾਈਕ ਕਰੋ ਪਲੀਜ਼।